ਤੇ Amritpal Singh ਮਹਿਰੋ ਇੱਕ ਇਸੇ ਤਰ੍ਹਾਂ ਦੇ ਡੇਰੇ ਨੂੰ ਲੈ ਕੇ ਵਿਵਾਦ 'ਚ ਆਇਆ। ਉਹਨੇ ਰੋ ਕੇ ਆਪਦੀ ਹਾਲਾਤ ਬਿਆਨ ਵੀ ਕੀਤੇ ਕਿ ਮੇਰੇ ਨਾਲ ਧੱਕਾ ਹੋ ਰਿਹਾ।
ਉਹ ਕੁੜੀ ਦੇ ਬਿਆਨ ਪਲਟਾ ਦਿੱਤੇ ਜਾਂਦੇ ਨੇ। ਅਸਲ ਦੇ ਵਿੱਚ ਕੀ ਆ, ਪੁਲਿਸ ਮਹਿਰੋਂ ਨੂੰ ਘੇਰਨ ਨੂੰ ਫਿਰਦੀ ਆ ਕਿਸੇ ਤਰੀਕੇ ਨਾਲ, ਚਾਹੇ ਕੁੜੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਹਿਰੋਂ ਦੇ ਖਿਲਾਫ ਜਿਹੜਾ ਪਰਚਾ ਕਿਡਨੈਪਿੰਗ ਦਾ ਦਰਜ ਕਰਾਇਆ ਜਾਵੇ। ਪੁਲਿਸ ਦਾ ਜਿਹੜਾ ਜ਼ੋਰ ਆ ਜਾਂ ਸਰਕਾਰ ਦਾ ਜਿਹੜਾ ਜ਼ੋਰ ਆ, ਉਹ ਇਸ ਗੱਲ ਤੇ ਲੱਗਿਆ ਵੀ ਮਹਿਰੋਂ ਨੂੰ ਘੇਰਿਆ ਜਾਵੇ ਤੇ ਕੋਈ ਸਖਤ ਧਾਰਾ ਲਾ ਕੇ ਪਰਚਾ ਦੇ ਕੇ ਇਹਨੂੰ ਅੰਦਰ ਸੁੱਟਿਆ ਜਾਵੇ। ਉਸ ਤੋਂ ਬਾਅਦ ਉਹ ਕੁੜੀ ਮੁੱਕਰਦੀ ਆ ਜਾ ਕੇ। ਮੇਰੇ ਨਾਲ ਤਾਂ ਕਈ ਵਾਰੀ ਹੋਇਆ, ਅਸੀਂ ਤਾਂ ਜਿੰਨਾਂ ਦੇ ਹੱਕ 'ਚ ਜਾ ਕੇ ਖੜੇ, ਬਹੁਤ ਬੰਦੇ ਮੁੱਕਰ ਜਾਂਦੇ ਆ, ਸਾਡੇ ਖਿਲਾਫ ਹੋ ਜਾਂਦੇ ਆ। ਉਸਨੇ ਮਹਿਰੋਂ ਨਾਲ ਵੀ ਹੋਇਆ ਉਵੇਂ। ਸਮੁੱਚੀ ਕੌਮ ਨੂੰ ਮੈਂ ਇੰਨਾ ਕਹਿਣਾ ਚਾਹੂੰਗਾ ਵੀ ਸਾਨੂੰ ਹੁਣ ਮਹਿਰੋਂ ਨਾਲ ਇਕੱਠ ਹੋ ਕੇ ਖੜਨਾ ਚਾਹੀਦਾ। ਜੀ ਅੱਜ ਮਹਿਰੋਂ ਨੂੰ ਚੱਕ ਕੇ ਅੰਦਰ ਦਿੰਦੇ ਆ, ਕੱਲ ਨੂੰ ਕਿਹੜਾ ਬੰਦਾ ਬੋਲੂਗਾ? ਅਗਲਾ ਆਖੂ ਆਪਾਂ ਕੀ ਲੈਣਾ ਯਾਰ, ਚਾਹੇ ਬੇਅਦਬੀ ਹੋਈ ਜਾਂਦੀ ਹੈ, ਚਾਹੇ ਗੁਰੂ ਘਰਾਂ 'ਚ ਬਲਾਤਕਾਰ ਹੋਈ ਜਾਂਦਾ, ਜਬਰ ਜਨਾਹ ਹੋਈ ਜਾਂਦਾ, ਆਪਾਂ ਕੀ ਲੈਣਾ, ਚੱਲੀ ਜਾਣ ਦੋ।
ਹੂੰ
ਅੱਗੇ ਮਹਿਰੋਂ ਨਾਲ ਕੀ ਹੋਇਆ? ਪੰਜਾਬ ਦੇ ਮਸਲੇ ਨੇ ਜਾਂ ਕੌਮੀ ਮਸਲੇ ਨੇ, ਉਹਨਾਂ ਮਸਲਿਆਂ ਦੇ ਵਿੱਚ ਸੈਂਟਰ ਹੀ ਭਗਵੰਤ ਮਾਨ ਨੂੰ ਮੋਹਰਾ ਬਣਾ ਕੇ ਵਰਤ ਰਹੀ ਹੈ।
ਠੀਕ ਹੈ।
ਹੁਣ ਇਹ ਵਾਰ-ਵਾਰ ਮੁੱਕਰਦੇ ਰਹੇ ਆ ਕਿ ਐਨਐਸਏ ਅਸੀਂ ਨਹੀਂ ਲਾਈ, ਸੈਂਟਰ ਨੇ ਲਾਈ ਹੈ। ਮੰਨਦੇ ਆ ਐਨਐਸਏ ਸੈਂਟਰ ਨੇ ਲਾਈ ਹੈ, ਤੁਹਾਡੇ ਮੋਢੇ ਤੇ ਰੱਖ ਕੇ ਚਲਾਈ ਹੈ, ਵਰਤਿਆ ਸੋਨੂੰ ਹੈ, ਤੁਸੀਂ ਇੱਥੋਂ ਲਿਖ ਕੇ ਭੇਜਿਆ, ਫਿਰ ਸੈਂਟਰ ਨੇ ਮਨਜ਼ੂਰੀ ਦਿੱਤੀ ਹੈ।
ਹੁਣ ਆਪਾਂ ਧਾਗੇ ਤਵੀਤਾਂ ਦੇ ਡੇਰੇ ਦੀ ਗੱਲ ਕਰ ਰਹੇ ਸੀ ਤੇ Amritpal Singh ਮਹਿਰੋ ਇੱਕ ਇਸੇ ਤਰ੍ਹਾਂ ਦੇ ਡੇਰੇ ਨੂੰ ਲੈ ਕੇ ਵਿਵਾਦ 'ਚ ਆਇਆ ਤੇ ਵਿਵਾਦ 'ਚ ਆਉਣ ਤੋਂ ਬਾਅਦ ਇੱਕ ਉਹਦੇ ਤੇ ਉਹਨੇ ਰੋ ਕੇ ਆਪਦੀ ਹਾਲਾਤ ਬਿਆਨ ਵੀ ਕੀਤੇ ਕਿ ਮੇਰੇ ਨਾਲ ਧੱਕਾ ਹੋ ਰਿਹਾ, ਬਾਬੇ ਮੇਰੇ ਸਾਥ ਨਹੀਂ ਦੇ ਰਹੇ। ਇੱਕ ਉਹ ਚਰਚਾ ਚੱਲ ਰਹੀ ਆ ਕਿ ਡੇਰੇ ਦੇ ਵਿੱਚ ਇੱਕ ਸਾਧ ਸੀ, ਉਹ ਬਲਾਤਕਾਰੀ ਨਿਕਲ ਆਇਆ, ਸਿੱਖੀ ਰੂਪ ਦੇ ਵਿੱਚ ਸੀਗਾ, ਉੱਥੇ ਕੋਈ ਕੁੜੀਆਂ ਜਾਂਦੀਆਂ ਸੀ, ਉਹਨਾਂ ਨਾਲ ਨਜਾਇਜ਼ ਸੰਬੰਧ ਬਣਾ ਕੇ ਪਤਾ ਨਹੀਂ ਕਿੰਨਾ ਟਾਈਮ ਉਹਨਾਂ ਨੂੰ ਵਰਤਿਆ ਜਾਂ ਕੁਛ ਇਦਾਂ ਦੀਆਂ ਗੱਲ ਸਾਹਮਣੇ ਆਈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਇਹ ਮੁੱਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਦਾ ਹੈ।
ਹੂੰ
ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਦੇ ਉੱਤੇ ਪਹਿਲ ਕਰਨੀ ਚਾਹੀਦੀ ਸੀ, ਐਕਸ਼ਨ ਕਰਨਾ ਚਾਹੀਦਾ ਸੀ, ਨੋਟਿਸ ਲੈਣਾ ਚਾਹੀਦਾ ਸੀ। ਸ਼੍ਰੋਮਣੀ ਕਮੇਟੀ ਦਾ ਹੱਕ ਬਣਦਾ ਸੀ ਵੀ ਜਿਹੜਾ ਬੰਦਾ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਿਸੇ ਨੌਜਵਾਨ ਲੜਕੀ ਨਾਲ ਕੋਈ ਧੱਕਾ ਕਰ ਰਿਹਾ ਹੈ, ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਉਣੀ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਸੀ। ਉਹ ਸ਼੍ਰੋਮਣੀ ਕਮੇਟੀ ਵਾਲੇ ਪਤਾ ਨਹੀਂ ਕਿੱਥੇ ਸੁੱਤੇ ਰਹਿੰਦੇ ਆ ਇਹਨਾਂ ਗੱਲਾਂ ਦੇ ਉੱਤੇ। ਹੋਰ ਗੱਲਾਂ ਤਾਂ ਜਦੋਂ ਬਾਦਲਾਂ ਨੂੰ ਬਚਾਉਣਾ ਉਹ ਸਾਰਾ ਤਾਮ ਝਾਮ ਲਾ ਦਿੰਦੇ, ਜ਼ੋਰ ਲਾ ਦਿੰਦੇ ਆ, ਪਰ ਜਦੋਂ ਆਹ ਗੱਲਾਂ ਆਉਂਦੀਆਂ ਨੇ ਉਦੋਂ ਬਹੁਤ ਮਸਲਿਆਂ ਦੇ ਵਿੱਚ ਅੱਜ ਵੀ ਆਪਾਂ ਅਗਲੀ ਗੱਲਬਾਤ 'ਚ ਮੈਂ ਤੁਹਾਨੂੰ ਸਾਰਾ ਖੁਲਾਸਾ ਕਰੂੰਗਾ। ਬਹੁਤੇ ਗੁਰੂ ਘਰਾਂ ਦੇ ਵਿੱਚ
ਹੂੰ
ਗੁਰੂ ਜਿਹੜੇ ਸਿੰਘ ਸਭਾ ਸਾਡੇ ਗੁਰੂ ਘਰ ਨੇ, ਉਹਨਾਂ ਦੇ ਵਿੱਚ ਜਿਹੜੇ ਗ੍ਰੰਥੀ ਨੇ, ਹੈੱਡ ਗ੍ਰੰਥੀ ਨੇ, ਮੁੱਖ ਗ੍ਰੰਥੀ ਨੇ, ਉਹ ਆਰਐਸਐਸ ਦੇ ਖਾਸ ਬੰਦੇ ਬਣੇ ਬੈਠੇ ਆ। ਉੱਥੇ ਵੀ ਸ਼੍ਰੋਮਣੀ ਕਮੇਟੀ ਚੁੱਪ ਆ।
ਅੱਛਾ, ਤਾਰਾਂ ਜੁੜ ਗਈਆਂ।
ਹਾਂ, ਉਹ ਤੁਹਾਨੂੰ ਮੈਂ ਕਦੇ ਆਪਾਂ ਉਹ ਮੈਂ ਕੱਢ ਰਿਹਾ ਸਾਰਾ ਅੰਕੜਾ ਵੀ ਕਿੱਥੇ ਕਿੱਥੇ ਬੈਠੇ ਆ, ਆਪਾਂ ਕਰਾਂਗੇ ਇਹਦੇ ਤੇ ਗੱਲ ਵੀ।
ਕੋਈ ਗੱਲ ਨਹੀਂ, ਸਹੀ ਹੈ। ਹਾਂ, ਹੋਣਾ ਚਾਹੀਦਾ, ਲੋਕਾਂ ਦੇ ਸਾਹਮਣੇ ਚਿਹਰੇ ਜਾਣੇ ਚਾਹੀਦੇ ਆ।
ਹਾਂ, ਤਾਂ ਜਾਣੀ ਉਹ ਹੁਣ ਅੰਮ੍ਰਿਤਪਾਲ ਮਹਿਰੋਂ ਨੇ ਕੀਤਾ, ਤਾਂ ਅੰਮ੍ਰਿਤਪਾਲ ਮਹਿਰੋਂ ਨੇ ਜੋ ਕੀਤਾ, ਉਹ ਕੁੜੀ ਨੇ ਬਿਆਨ ਕੀਤਾ, ਨਾਲ ਅੰਮ੍ਰਿਤਪਾਲ ਮਹਿਰੋਂ ਇਕੱਲਾ ਨਹੀਂ ਹੈਗਾ, ਨਾਲ ਇੱਕ ਪ੍ਰਦੀਪ ਸਿੰਘ ਨਾਂ ਦਾ ਮੁੰਡਾ ਉਹਦੇ ਨਾਲ ਹੈ, ਇੱਕ ਸ਼ਾਇਦ ਕਿਸੇ ਪਿੰਡ ਦਾ ਸਰਪੰਚ ਨਾਲ ਹੈ, ਕਾਫੀ ਪੰਚਾਇਤਾਂ ਨਾਲ ਗਈਆਂ ਨੇ ਉੱਥੇ।
ਹੂੰ ਹਾਂ, ਦੋ ਤਿੰਨ ਉੱਥੇ ਪੰਚਾਇਤਾਂ ਹੈਗੀਆਂ ਉਹਨਾਂ ਦੇ ਨਾਲ। ਹੂੰ
ਉਹਨਾਂ ਨੇ ਉਹ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਉੱਥੋਂ ਸਾਰਾ ਕੁਝ ਉਹ ਡੀਵੀਆਰ ਲੈ ਗਏ ਜੀ, ਕੁਝ ਵੀ ਲੈ ਕੇ ਜੋ ਵੀ ਆਇਆ ਸਮਾਨ ਲੈ ਕੇ ਆਏ ਆ। ਉਹ ਕੁੜੀ ਨੇ ਆਪਣੇ ਬਿਆਨ ਦਰਜ ਕਰਾਏ ਆ ਵੀ ਹਾਂ ਬਾਬਾ ਮੇਰੇ ਨਾਲ ਮਤਲਬ ਕਿ ਆ ਜੋ ਕੁਝ ਕਰਦਾ ਰਿਹਾ ਜਬਰ ਜਨਾਹ। ਤਾਂ ਉਸ ਤੋਂ ਬਾਅਦ ਉਹ ਕੁੜੀ ਦੇ ਬਿਆਨ ਪਲਟਾ ਦਿੱਤੇ ਜਾਂਦੇ ਨੇ।
ਹੂੰ
ਅਸਲ ਦੇ ਵਿੱਚ ਕੀ ਆ, ਪੁਲਿਸ ਮਹਿਰੋਂ ਨੂੰ ਘੇਰਨ ਨੂੰ ਫਿਰਦੀ ਆ ਵੀ ਕਿਸੇ ਤਰੀਕੇ ਨਾਲ ਚਾਹੇ ਕੁੜੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਹਿਰੋਂ ਦੇ ਖਿਲਾਫ ਜਿਹੜਾ ਪਰਚਾ ਕਿਡਨੈਪਿੰਗ ਦਾ ਦਰਜ ਕਰਾਇਆ ਜਾਵੇ,
ਹਾਂ, ਦਸ ਲੱਖ ਰੁਪਈਆ ਆਪਣੇ ਸੋਨੇ ਦੀ ਵੀ ਗੱਲ ਆ ਰਹੀ।
ਜਾਂ ਜਾਂ ਬਾਬੇ ਦੇ ਬਿਆਨਾਂ ਦੇ ਆਧਾਰ ਤੇ ਵੀ ਮੇਰਾ ਸੋਨਾ ਚੱਕ ਲਿਆ ਮਹਿਰੋਂ ਨੇ ਇੱਥੋਂ, ਮੇਰਾ ਸਮਾਨ ਚੱਕ ਲਿਆ, ਮੇਰਾ ਪੈਸਾ ਚੱਕ ਲਿਆ। ਵੀ ਕਿਸੇ ਵੀ ਤਰੀਕੇ ਦੇ ਨਾਲ ਪੁਲਿਸ ਦਾ ਜਿਹੜਾ ਜ਼ੋਰ ਆ ਜਾਂ ਸਰਕਾਰ ਦਾ ਜਿਹੜਾ ਜ਼ੋਰ ਆ, ਉਹ ਇਸ ਗੱਲ ਤੇ ਲੱਗਿਆ ਵੀ ਮਹਿਰੋਂ ਨੂੰ ਘੇਰਿਆ ਜਾਵੇ ਤੇ ਕੋਈ ਸਖਤ ਧਾਰਾ ਲਾ ਕੇ ਪਰਚਾ ਦੇ ਕੇ ਇਹਨੂੰ ਅੰਦਰ ਸੁੱਟਿਆ ਜਾਵੇ। ਅਸਲ ਦੇ ਵਿੱਚ ਜਿਹੜੀ ਸਾਰੀ ਕਹਾਣੀ ਇਹ ਰਚੀ ਜਾ ਰਹੀ ਹੈ, ਉਹ ਕੁੜੀ ਦਾ ਇਹ ਬਿਆਨ ਦੇਣਾ, ਉਹ ਕੁੜੀ ਦਾ ਸਾਰੀਆਂ ਰਿਕਾਰਡਿੰਗਾਂ ਸਾਹਮਣੇ ਪਈਆਂ ਨੇ, ਵੀਡੀਓ ਸਾਹਮਣੇ ਪਈਆਂ ਨੇ। ਉਸ ਤੋਂ ਬਾਅਦ ਉਹ ਕੁੜੀ ਮੁੱਕਰਦੀ ਆ ਜਾ ਕੇ,
ਹੂੰ ਬੜੀ ਵੱਡੀ ਗੱਲ ਹੋਈ।
ਮੁੱਕਰਦੀ ਆ ਨਾ ਜਾ ਕੇ। ਮੇਰੇ ਨਾਲ ਤਾਂ ਕਈ ਵਾਰੀ ਹੋਇਆ, ਅਸੀਂ ਤਾਂ ਜਿੰਨਾਂ ਦੇ ਹੱਕ 'ਚ ਜਾ ਕੇ ਖੜੇ ਬਹੁਤ ਬੰਦੇ ਮੁੱਕਰ ਜਾਂਦੇ ਆ, ਸਾਡੇ ਖਿਲਾਫ ਹੋ ਜਾਂਦੇ ਆ। ਉਸਨੇ ਮਹਿਰੋਂ ਨਾਲ ਵੀ ਹੋਇਆ ਉਵੇਂ। ਸੋ ਪਰ ਇੱਥੇ ਜਿਹੜੇ ਹਾਲਾਤ ਹੁਣ ਬਣੇ ਹੋਏ ਨੇ ਵੀ ਇਹ ਸਾਰੀਆਂ ਗੱਲਾਂ ਦੇ ਵਿੱਚ ਮੈਂ ਸ਼੍ਰੋਮਣੀ ਕਮੇਟੀ ਨੂੰ, ਜਿੰਨੀਆਂ ਸਾਡੀਆਂ ਸਿੱਖ ਸੰਸਥਾਵਾਂ ਨੇ, ਸਮੁੱਚੀ ਕੌਮ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਸਾਨੂੰ ਹੁਣ ਮਹਿਰੋਂ ਨਾਲ ਇਕੱਠ ਹੋ ਕੇ ਖੜਨਾ ਚਾਹੀਦਾ। ਜੇ ਮਹਿਰੋਂ ਨੇ ਕੀਤਾ ਤਾਂ ਉਹ ਗੁਰੂ ਗ੍ਰੰਥ ਸਾਹਿਬ ਦੀ ਜੋ ਉੱਥੇ ਬੇਅਦਬੀ ਹੋ ਰਹੀ ਸੀ, ਜੋ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਜਬਰ ਜਨਾਹ ਹੋ ਰਿਹਾ ਸੀ, ਉਸ ਇਨਸਾਨ ਨੇ, ਉਹਦੇ ਕੋਲ ਕੋਈ ਅਧਿਕਾਰ ਨਹੀਂ, ਕੋਈ ਪਾਵਰ ਨਹੀਂ, ਉਹ ਕਿਸੇ ਸੰਸਥਾ ਦਾ ਮੈਂਬਰ ਨਹੀਂ, ਉਹ ਕਿਸੇ ਸ਼੍ਰੋਮਣੀ ਕਮੇਟੀ 'ਚ ਨਹੀਂ, ਉਹਦੇ ਬਾਵਜੂਦ ਵੀ ਉਸ ਇਨਸਾਨ ਨੇ ਜਾ ਕੇ ਉੱਥੇ ਐਡਾ ਵੱਡਾ ਕਦਮ ਚੱਕਿਆ, ਤਾਂ ਅੱਜ ਸਮੁੱਚੀ ਕੌਮ ਦਾ ਫਰਜ਼ ਬਣਦਾ ਕਿ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ। ਨਹੀਂ ਤਾਂ ਫਿਰ ਜੇ ਅੱਜ ਮਹਿਰੋਂ ਨੂੰ ਚੱਕ ਕੇ ਅੰਦਰ ਦਿੰਦੇ ਆ, ਕੱਲ ਨੂੰ ਕਿਹੜਾ ਬੰਦਾ ਬੋਲੂਗਾ? ਅਗਲਾ ਆਖੂ ਆਪਾਂ ਕੀ ਲੈਣਾ ਯਾਰ, ਚਾਹੇ ਬੇਅਦਬੀ ਹੋਈ ਜਾਂਦੀ ਹੈ, ਚਾਹੇ ਗੁਰੂ ਘਰਾਂ 'ਚ ਬਲਾਤਕਾਰ ਹੋਈ ਜਾਂਦਾ, ਜਬਰ ਜਨਾਹ ਹੋਈ ਜਾਂਦਾ, ਆਪਾਂ ਕੀ ਲੈਣਾ, ਚੱਲੀ ਜਾਣ ਦੋ, ਅੱਗੇ ਮਹਿਰੋਂ ਨਾਲ ਕੀ ਹੋਇਆ।
ਹੂੰ
ਤੇ ਇਹ ਇਹ ਗੱਲ ਨੂੰ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੁੰਦੀ ਵੀ ਕੱਲੀ ਆਪਾਂ ਅਹ ਬੱਲੇ ਬੱਲੇ ਕਰ ਦੇਣੀ। ਅਸਲ ਦੇ ਵਿੱਚ ਨਾ ਕੀ ਹੁੰਦਾ,
ਹਾਂਜੀ।
ਸਾਡੀ ਇੱਕ ਖਾਸ ਤੌਰ ਤੇ ਜਿਹੜੀ ਮੈਂ ਪਹਿਲਾਂ ਗੱਲ ਕਹੀ ਆ ਵੀ ਅਸੀਂ ਕਿੰਨੇ ਦਫਾੜ ਆ, ਕਿੰਨੇ ਮੂੰਹ ਆ ਸਾਡੇ, ਅੱਡੋ ਅੱਡੀ ਅਸੀਂ ਤੁਰੇ ਹੋਏ ਆ।
ਕੋਈ ਬੰਦਾ ਕਿਸੇ ਪ੍ਰਕਾਰ ਦਾ ਕੰਮ ਕਰਦਾ ਤਾਂ ਆਪਦੇ ਬੰਦੇ ਹੀ ਉਹਦੀਆਂ ਲੱਤਾਂ ਖਿੱਚਣ ਨੂੰ ਤਿਆਰ ਹੁੰਦੇ ਆ ਵੀ ਹੁਣ ਯਾਰ ਇਹ ਸਾਥੋਂ ਅੱਗੇ ਲੰਘ ਰਿਹਾ, ਇਹਦਾ ਨਾਂ ਅੱਗੇ ਆ ਰਿਹਾ, ਇਹ ਪਿੱਛੇ ਕਿਵੇਂ ਖਿੱਚਣਾ। ਉਹ ਸਿਸਟਮ ਦੇ ਵਿੱਚ ਅਸੀਂ ਸਟੇਟ ਦੇ ਹੱਕ 'ਚ ਭੁਗਤ ਜਾਂਦੇ ਆ। ਇਹੀ ਕੁਝ ਅੰਮ੍ਰਿਤਪਾਲ ਨਾਲ ਹੋਇਆ।
ਹੂੰ
ਅੰਮ੍ਰਿਤਪਾਲ ਨਾਲ ਵੀ ਤਾਂ ਇਹੀ ਹੋਇਆ ਨਾ। ਅੰਮ੍ਰਿਤਪਾਲ ਨੂੰ ਬਲਦੀ ਦੇ ਬੂਥੇ 'ਚ ਕਿਹਨੇ ਦਿੱਤਾ ਪਹਿਲਾਂ?
ਹੂੰ
ਜਦੋਂ ਆਇਆ ਉਹਨੇ ਪ੍ਰਚਾਰ ਕੀਤਾ ਸਿੱਖੀ ਦਾ, ਨਸ਼ਿਆਂ ਦੇ ਖਿਲਾਫ, ਇਤਿਹਾਸ ਦੀ ਗੱਲ। ਉਹਨੇ ਉਹ ਉਹ ਸਭ ਤੋਂ ਪਹਿਲਾਂ ਤਾਂ ਆਪਣੇ ਬੰਦੇ ਦੇ ਖਿਲਾਫ ਬੋਲੇ। ਸਰਕਾਰ ਤਾਂ ਬਾਅਦ ਚ ਆਉਂਦੀ ਆ, ਉਹਦੇ ਖਿਲਾਫ ਐਕਸ਼ਨ ਕਰਦੀ ਆ। ਤਾਂ ਹੁਣ ਤੁਸੀਂ ਦੇਖੋ, ਉਹਦੇ ਤੇ ਦੇਖ ਲਓ, ਆਪਾਂ ਅੰਮ੍ਰਿਤਪਾਲ ਤੇ ਗੱਲ ਕਰ ਲੈਂਦੇ ਆ। ਹੁਣ ਐਨਐਸਏ ਵਧਾਤੀ।
ਹੂੰ
ਐਨਐਸਏ ਵਧਾਉਣ ਤੋਂ ਬਾਅਦ ਹਾਈ ਕੋਰਟ ਨੇ ਜਵਾਬ ਮੰਗਿਆ ਵੀ ਤੁਸੀਂ ਦੱਸੋ ਇਹ ਐਨਐਸਏ ਵਧਾਈ ਕਿਹੜੇ ਆਧਾਰ ਤੇ ਹੈ। ਇਹ ਕਹਿੰਦਾ ਜੀ ਉਹਦੇ ਆਈਐਸਆਈ ਨਾਲ ਪਾਕਿਸਤਾਨ ਨਾਲ ਸੰਬੰਧ ਹੈ, ਉਹਦੇ ਫਲਾਨੀ ਏਜੰਸੀ ਨਾਲ ਸੰਬੰਧ ਹੈ, ਉਹਦੇ ਤੋਂ ਮੁੱਖ ਮੰਤਰੀ ਜਾਨ ਨੂੰ ਖਤਰਾ।
ਹੂੰ
ਹੁਣ ਇਸ ਗੱਲ ਦੇ ਵਿੱਚ ਭਗਵੰਤ ਮਾਨ, ਮੈਂ ਜਿਹੜਾ ਮੈਨੂੰ ਲੱਗਦਾ ਭਗਵੰਤ ਮਾਨ ਸਿੱਧੇ ਰੂਪ ਦੇ ਵਿੱਚ ਸੈਂਟਰ ਦਾ ਇੱਕ ਹੱਥ ਠੋਕਾ, ਇੱਕ ਮੋਹਰਾ ਬਣ ਕੇ ਕੰਮ ਕਰ ਰਿਹਾ। ਜੋ ਸੈਂਟਰ ਅਸਲ ਦੇ ਵਿੱਚ ਪੰਜਾਬ ਦੇ ਵਿੱਚ, ਪੰਜਾਬ ਵਿੱਚ ਭਗਵੰਤ ਮਾਨ ਦੀ ਕੋਈ ਚੱਲਦੀ ਨਹੀਂ ਵੱਡੇ ਮਸਲਿਆਂ 'ਚ, ਛੋਟੇ ਮੋਟੇ ਮਸਲਿਆਂ 'ਚ ਚਲਾ ਜਾਂਦਾ ਹੋਊਗਾ। ਜਿਹੜੇ ਪੰਜਾਬ ਦੇ ਮਸਲੇ ਨੇ ਜਾਂ ਕੌਮੀ ਮਸਲੇ ਨੇ, ਉਹਨਾਂ ਮਸਲਿਆਂ ਦੇ ਵਿੱਚ ਸੈਂਟਰ ਹੀ ਭਗਵੰਤ ਮਾਨ ਨੂੰ ਮੋਹਰਾ ਬਣਾ ਕੇ ਵਰਤ ਰਹੀ ਹੈ।
ਠੀਕ ਹੈ।
ਹੁਣ ਇਹ ਵਾਰ-ਵਾਰ ਮੁੱਕਰਦੇ ਰਹੇ ਆ ਕਿ ਐਨਐਸਏ ਅਸੀਂ ਨਹੀਂ ਲਾਈ, ਸੈਂਟਰ ਨੇ ਲਾਈ ਹੈ।
ਹੂੰ
ਮੰਨਦੇ ਆ ਐਨਐਸਏ ਸੈਂਟਰ ਨੇ ਲਾਈ ਹੈ, ਤੁਹਾਡੇ ਮੋਢੇ ਤੇ ਰੱਖ ਕੇ ਚਲਾਈ ਹੈ, ਵਰਤਿਆ ਸੋਨੂੰ ਹੈ, ਤੁਸੀਂ ਇੱਥੋਂ ਲਿਖ ਕੇ ਭੇਜਿਆ, ਫਿਰ ਸੈਂਟਰ ਨੇ ਮਨਜ਼ੂਰੀ ਦਿੱਤੀ ਹੈ।
ਸਹੀ ਹੈ।
ਤੁਸੀਂ ਇਹ 'ਚ ਬਚ ਨਹੀਂ ਸਕਦੇ। ਤੁਸੀਂ ਲੋਕਾਂ ਸਾਹਮਣੇ ਕੱਲ ਨੂੰ ਆਖਣਾ ਕਿਵੇਂ ਪੱਖ ਰੱਖੋਗੇ ਤੁਸੀਂ? ਸੋਡਾ ਡੀਸੀ ਇੱਥੋਂ ਲਿਖ ਕੇ ਭੇਜਦਾ, ਉੱਥੋਂ ਰਿਕਮੈਂਡ ਹੋ ਕੇ ਆਉਂਦੀ ਹੈ, ਉੱਥੋਂ ਮਨਜ਼ੂਰੀ ਹੋ ਕੇ ਆਉਂਦੀ ਹੈ, ਫਿਰ ਤੁਸੀਂ ਜਾ ਕੇ ਪਹਿਲਾਂ ਵੀ ਤੇ ਵਧਾਉਣ ਵੇਲੇ ਵੀ, ਦੋਨੇ ਵਾਰੇ ਹੀ ਪੰਜਾਬ ਸਰਕਾਰ ਦਾ ਜਿਹੜਾ ਰੋਲ ਆ ਉਹ ਐਨਐਸਏ ਵਧਾਉਣ ਦੇ ਵਿੱਚ ਰਿਹਾ। ਬੇਸ਼ੱਕ ਉਹਦੇ ਪਿੱਛੇ ਸੈਂਟਰ ਖੜਾ, ਇਹ ਬਿਲਕੁਲ ਇਹ ਦੋ ਰਾਵਾਂ ਨਹੀਂ ਹੈਗੀਆਂ। ਸਾਨੂੰ ਕੋਈ ਇਸ ਗੱਲ ਦੇ ਵਿੱਚ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਇਕੱਲਾ ਭਗਵੰਤ ਕਰ ਰਿਹਾ ਨਾ, ਉਹ ਕਰ ਰਹੇ ਨੇ, ਪਰ ਵਰਤ ਇਹਨੂੰ ਰਹੇ ਨੇ ਦੋਨੇ ਰਲ ਕੇ ਹੀ ਪੰਜਾਬ ਦੇ।
ਜੋ ਖਬਰਾਂ ਚੱਲੀਆਂ ਉਹਦੇ 'ਚ ਇਹ ਗੱਲ ਆ ਰਹੀ ਹੈ ਕਿ ਉਹਨੂੰ ਬੇਅੰਤਾ ਬੁੱਚੜ ਸ਼ਬਦ ਵਰਤਣਾ ਤੇ ਦਿਲਾਵਰ ਸਿੰਘ ਵਰਗੇ ਪੈਦਾ ਹੋਣ ਦੀ ਗੱਲ ਤੇ ਉਹ ਉਸ ਚੀਜ਼ ਨੂੰ ਧਮਕੀ ਬਣਾਇਆ ਗਿਆ ਤੇ ਆਈਐਸਆਈ ਨਾਲ ਸੰਬੰਧ ਜੋੜੇ ਗਏ ਨੇ। ਹਜੇ ਕਿ ਪੁਖਤਾ ਜਾਣਕਾਰੀ ਨਹੀਂ ਕਿ ਜਿਹੜੇ ਚੈਨਲਾਂ ਨੇ ਦਿੱਤੇ ਕੋਈ ਸਬੂਤ ਨਹੀਂ ਦਿੱਤਾ।
ਕਿੰਨੇ ਬੰਦੇ ਕਿੰਨੇ ਬੰਦੇ ਸਟੇਜਾਂ ਦੇ ਉੱਤੇ ਸ਼ਬਦ ਬੋਲਦੇ ਨੇ,
ਮੈਂ ਉਹੀ ਗੱਲ ਕਰ, ਤੁਸੀਂ ਵੀ ਕਈ ਵਾਰ ਬੋਲ ਦਿੰਦੇ ਹੋ।
ਬੇਅੰਤਾ ਬੁੱਚੜ ਬੋਲਦੇ ਆ, ਕੇਪੀਐਸ ਗਿੱਲ ਨੂੰ ਆਪਾਂ ਬੁੱਚੜ ਬੋਲਦੇ ਆ। ਕਿੰਨੇ ਬੁੱਚੜ ਨੂੰ ਬੁੱਚੜ ਹੀ ਕਿਹਾ ਜਾਣਾ ਨਾ, ਬੁੱਚੜ ਨੂੰ ਸਾਧ ਤਾਂ ਨਹੀਂ ਕਿਹਾ ਜਾਣਾ।
ਹੂੰ ਹੂੰ
ਉਹਦਾ ਜਿਹੋ ਜਿਹੇ ਉਹਨਾਂ ਨੇ ਕੰਮ ਕੀਤੇ ਆ, ਜਿਹੋ ਜਿਹੇ ਉਹਨਾਂ ਨੇ ਕਾਰੇ ਕੀਤੇ ਆ, ਉਹਦੇ ਹਿਸਾਬ ਨਾਲ ਹੀ ਨਾਂ ਰੱਖੇ ਜਾਂਦੇ ਨੇ।
ਹੂੰ
ਹੁਣ ਸੁੱਚਾ ਸੂਰਮੇ ਨੇ ਜੇ ਬੇਅੰਤੇ ਆਪਣਾ ਬੁੱਚੜਾਂ ਤੋਂ ਗਊਆਂ ਛੜਾਈਆਂ ਸੀਗੀਆਂ, ਤਾਂ ਫਿਰ ਬੁੱਚੜੀ ਉਹਨਾਂ ਨੂੰ ਬੁੱਚੜੀ ਕਿਹਾ ਜਾਂਦਾ। ਉਹੀ ਹਾਲਾਤ ਇਹਨਾਂ ਨੇ, ਇਸ ਬੁੱਚੜਾਂ ਨੇ ਕੀਤੇ ਆ। ਤਾਂ ਇਹਨੂੰ ਆਧਾਰ ਬਣਾ ਕੇ ਵੀ ਉਹ ਬੁੱਚੜ ਕਹਿਣਾ, ਕਿੰਨੇ ਢਾਡੀ ਨੇ, ਕਿੰਨੇ ਗਾਉਣ ਵਾਲੇ ਨੇ, ਕਿੰਨੇ ਪ੍ਰਚਾਰਕ ਨੇ ਜਿਹੜੇ ਇਹ ਸ਼ਬਦ ਵਰਤਦੇ ਆ, ਵਰਤਦੇ ਆ, ਵਰਤਦੇ ਆ।
ਪੋਲੀਟੀਕਲ ਲੀਡਰ ਵਰਤਦੇ, ਆਮ ਹੀ ਗੱਲ ਆ, ਆਮ ਹੀ ਹੋਇਆ ਖੜਾ।
ਤੁਸੀਂ ਫਿਰ ਇਹ ਥੋੜੀ ਵੇ ਨਸੇ ਜਾਣੇ ਕੋਈ ਨਾ ਕੋਈ ਠੋਸ ਆਧਾਰ ਨਹੀਂ ਹੈਗਾ।
ਹਾਂ,
ਇਹਨਾਂ ਨੇ ਇਹ ਡਰਾਮਾ ਰਚ ਕੇ ਵੀ ਮੁੱਖ ਮੰਤਰੀ, ਯਾਰ ਉਹ ਸਾਲ ਭਰ ਬੰਦਾ ਰਿਹਾ ਇੱਥੇ, ਉਹਨੇ ਕਿੰਨਾ ਕੁ ਖਤਰਾ ਖੜਾ ਹੋ ਗਿਆ ਮੁੱਖ ਮੰਤਰੀ ਜਾਣ ਨੂੰ, ਕਿੰਨਾ ਖਤਰਾ ਖੜਾ ਕਰਤਾ ਉਹਨੇ, ਜਾਂ ਉਹਦੇ ਮੂੰਹੋਂ ਕਿੰਨੇ ਕੁ ਤੁਸੀਂ ਸ਼ਬਦ ਸੁਣੇ ਹੋਣੇ ਆ ਮੁੱਖ ਮੰਤਰੀ ਦੇ ਖਿਲਾਫ।
ਇੱਕ I S I ਨਾਲ ਸੰਬੰਧ ਜੋੜੇ ਜਾਣ ਦੀ ਗੱਲ ਆ ਰਹੀ ਹੈ।
ਉਹਦਾ ਜਿਹਨੂੰ ਮਰਜ਼ੀ ਜੋੜ ਦੇਣਾ, ਤਾਂ ਬਹੁਤ ਸੌਖੀ ਗੱਲ ਆ।
ਹੂੰ
ਇਸੇ ਸਰਕਾਰ ਨੇ ਮੇਰੇ ਨਹੀਂ ਜੋੜਤੇ ਪਾਕਿਸਤਾਨ ਨਾਲ ਸੰਬੰਧ। ਆ ਤਰਨ ਤਾਰਨ ਵੀ ਇਹ ਤਾਂ ਬਾਹਰੋਂ ਪਾਕਿਸਤਾਨ ਚ ਸੰਬੰਧ ਚਿੱਟਾ ਮੰਗਾ ਕੇ ਵੇਚਦਾ, ਉਹ ਕੱਲ ਨੂੰ ਜਗਮੀਤ ਸਿੰਘ ਤੇਰੇ ਚੱਕ ਕੇ ਜੋੜ ਦੇਣਗੇ, ਕਿੱਡੀ ਗੱਲ ਆ। ਅੱਜ ਤੀਜੇ ਦਿਨ ਇੰਨੇ ਦੀ ਰੇਡ ਪੈਂਦੀ ਆ ਪੰਜਾਬ 'ਚ, ਤੀਜੇ ਦਿਨ।
ਹਾਂ ਬਿਲਕੁਲ।
ਕਦੇ ਉਹ ਕਦੇ ਡਰਾਈਵਰ ਚੱਕ ਲਿਆ ਕੋਈ, ਕਦੇ ਰੇਹੜੀ ਵਾਲਾ ਚੱਕ ਲਿਆ, ਕਦੇ ਕੋਈ ਵਿਚਾਰਾ ਕਿਸਾਨ ਚੱਕ ਲਿਆ, ਕੋਈ ਮਜ਼ਦੂਰ ਚੱਕ ਲਿਆ, ਔਰ ਉਹ ਚੱਕ ਲੈਂਦੇ ਆ ਕੇ। ਕੱਲ ਪਰਸੋਂ ਹੀ ਪਈ ਆ ਇੱਥੇ ਨਿਹੱਲੇ ਵਾਲੇ ਦਾ ਸੀਗਾ ਬੰਦਾ, ਤੇ ਇੱਥੇ ਰਾਮਪੁਰੇ ਵਿਚਾਰਾ ਕੰਮ ਕਰਦਾ ਸੀਗਾ, ਉਹ ਕਹਿੰਦੇ ਜੀ ਇਹ ਪੋਸਟਾਂ ਪਾਉਂਦਾ।
ਹਾਂ, ਪੋਸਟਾਂ ਪਾਉਣ ਨੂੰ ਲੈ ਕੇ ਪੈ ਗਈ, ਬਿਲਕੁਲ।
ਦੱਸ ਯਾਰ, ਪੋਸਟਾਂ ਪਾਈਆਂ, ਕੋਈ ਪਤਾ ਨਹੀਂ ਕਾਹਦੀਆਂ ਪਾਈਆਂ ਉਹਨੇ ਪੋਸਟਾਂ ਪਾਉਣ, ਇਹਨਾਂ ਦੀ ਰੇੜਾ ਚੱਕ ਕੇ ਉਹਨੂੰ ਉਹ ਕਰਦੇ ਆ, ਡਰਾ ਧਮਕਾ ਕੇ ਛੱਡ ਗਏ।
ਹਾਂ, ਇਹ ਸੰਬੰਧਿਤ ਸੰਬੰਧਿਤ ਥਾਣਾ ਦੇਖੇ ਉਹਨੂੰ ਕੀ ਕਰਨਾ ਹੈ, ਮੈਨੂੰ ਸਮਝ ਨਹੀਂ ਆਉਂਦੀ। ਐਨ ਆਈ ਏ ਇੰਨੀ ਵਿਹਲੀ ਬੈਠੀ ਹੈ।
ਨਹੀਂ ਨਹੀਂ, ਅਸਲ ਦੇ ਵਿੱਚ ਉਹੀ ਹੋ ਰਿਹਾ ਨਾ ਵੀ ਜੋ ਪੰਜਾਬ ਨਾਲ ਹੋ ਰਿਹਾ, ਜੋ ਪੰਜਾਬ ਨਾਲ ਹੋ ਰਿਹਾ, ਰਾਹੁਲ ਗਾਂਧੀ ਉਹੀ ਤਾਂ ਬੋਲਿਆ।
ਹਾਂ, ਰਾਹੁਲ ਸਹੀ ਬੋਲਿਆ।
ਮੈਂ ਕਹਿੰਦਾ ਜਿਹੜੇ ਪਰਿਵਾਰ ਨੂੰ ਅਸੀਂ ਕੈ ਦਹਾਕਿਆਂ ਤੋਂ ਗਾਲਾਂ ਕੱਢਦੇ ਆ ਰਹੇ ਹਾਂ, ਬਹੁਤ ਨੁਕਸਾਨ ਕੀਤਾ ਇੱਕ ਦੋ ਰਾਮਾਂ ਨੇ, ਕਾਂਗਰਸ ਨੇ ਸਾਡਾ ਬੜਾ ਨੁਕਸਾਨ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਲਾ ਉਹਨੇ ਘੱਟੋ ਘੱਟ ਸਾਡੇ ਹੱਕ 'ਚ ਹਾਲਾ ਨਾਰਾ ਤਾਂ ਮਾਰਿਆ ਯਾਰ।
ਹੂੰ
ਸਾਡੇ ਜਿਹੜੇ ਅਖੌਤੀ ਜਾਅਲੀ ਆਪਣੇ ਆਪ ਨੂੰ ਸੋ ਕਾਲਡ ਸਿੱਖ ਕਹਾਉਂਦੇ ਆ, ਉਹ ਉਹਦੇ ਖਿਲਾਫ ਪ੍ਰਚਾਰ ਕਰੀ ਜਾਂਦੇ ਹੈਗੇ, ਰਾਹੁਲ ਗਾਂਧੀ ਗਲਤ ਕਹਿੰਦਾ, ਕਿੱਥੇ ਕੜੇ ਪਹਿਨਣ ਨਹੀਂ ਦਿੱਤੇ ਜਾਂਦੇ, ਪਾਉਣ ਨਹੀਂ ਦਿੱਤੇ ਜਾਂਦੇ, ਕਿਤੇ ਪੱਗਾਂ ਨਹੀਂ ਬੰਨਣ ਦਿੱਤੀਆਂ ਜਾਂਦੀਆਂ। ਹੁਣ ਰਾਜਸਥਾਨ ਦੇ ਵਿੱਚ ਇੱਕ ਵਾਰੀ ਨਹੀਂ ਤਿੰਨ ਵਾਰੀ ਘਟਨਾ ਵਾਪਰੀ ਆ।
ਹੂੰ
ਇਮਤਿਹਾਨ ਵੇਲੇ, ਪੇਪਰਾਂ ਵੇਲੇ ਕੜੇ ਲਹਾ ਲੈਂਦੇ ਆ। ਪੰਜਾਬ ਦੇ ਕਈ ਸਕੂਲਾਂ 'ਚ ਵਾਪਰਿਆ ਆ। ਹੁਣੀ ਇੱਕ ਦਿੱਲੀ ਦੇ ਕਾਲਜ ਦੇ ਵਿੱਚ ਸਿੱਖ ਮੁੰਡੇ ਦੀ ਪੱਗ ਲਾਹੀ ਗਈ ਆ,
ਹਾਂ, ਕੱਲ ਕੱਲ ਦਾ ਮਾਮਲਾ ਹੀ ਹੈ ਸ਼ਾਇਦ, ਪਰਸੋਂ ਦਾ, ਠੀਕ ਹੈ।
ਪਰਸੋਂ ਦਾ ਮਾਮਲਾ ਹੈ। ਰੇਲ ਗੱਡੀ ਦੇ ਵਿੱਚ ਇੱਕ ਟੀਟੀ ਦੀ ਪੱਗ ਲਾਹ ਦਿੱਤੀ ਜਾਂਦੀ ਹੈ ਸਿੱਖ ਦੀ।
ਹਾਂ।
ਪਿਛਲੇ ਦਸਾਂ ਸਾਲਾਂ ਜਦੋਂ ਦੀ ਬੀਜੇਪੀ ਆਈ ਹੈ, ਚੌਦਾਂ ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦੜੀ, ਮੰਗੂ ਮੱਠ ਤੇ ਹੋਰ ਗੁਰੂ ਘਰ ਆ।
ਹੂੰ
ਤੁਸੀਂ ਕਹਿੰਦੇ ਹੋ ਨਾ ਵੀ ਇੱਥੇ ਸਿੱਖਾਂ ਦੀ ਦਸਤਾਰ ਦੀ ਗੱਲ ਕਿੱਥੇ ਆ ਜਾਂ ਸਿੱਖਾਂ ਦੇ ਕੜੇ ਦੀ ਗੱਲ ਕਿੱਥੇ ਆ, ਹੋਰ ਕੀ ਹੁੰਦਾ?
ਤੇ ਰਵਨੀਤ ਬਿੱਟੂ ਰੌਲਾ ਪਾ ਰਿਹਾ।
ਉਹੀ ਹੈ ਨਾ, ਸਾਡੀ ਪਛਾਣ ਨੂੰ ਤਾਂ ਖਤਮ ਕਰ ਰਹੇ ਨੇ ਨਾ, ਲਗਾਤਾਰ ਸਾਡੀ ਪਛਾਣ ਨੂੰ ਖਤਮ ਕੀਤਾ ਜਾ ਰਿਹਾ।
ਹੂੰ
ਤੁਸੀਂ ਉਸ ਤੋਂ ਅੱਗੇ ਚਲੇ ਜਾਓ, ਤੁਸੀਂ ਕਿਸੇ ਅਹੁਦੇ ਤੇ ਦੇਖੋਗੇ ਕਿੰਨੇ ਸਿੱਖਾਂ ਨੂੰ ਬਿਠਾਇਆ ਇਹਨਾਂ ਨੇ ਫਿਰ ਦਸ ਸਾਲ ਤੋਂ, ਸਾਰੇ ਪਾਸੇ ਕਰਤੇ। ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਦੇ ਵਿੱਚੋਂ, ਸਕੂਲਾਂ ਦੇ ਵਿੱਚੋਂ ਸਿੱਖਾਂ ਨੂੰ ਪਾਸੇ ਕੀਤਾ ਜਾ ਰਿਹਾ।
ਉਹ ਜਿਹੜੀ ਗੱਲ ਰਾਹੁਲ ਗਾਂਧੀ ਕਰ ਰਿਹਾ ਨਾ, ਠੀਕ ਆ, ਕਈ ਵਾਰੀ ਨਾ ਮੈਂ ਦੇਖਦਾ ਹੁੰਦਾ ਵੀ ਰਾਹੁਲ ਗਾਂਧੀ ਰਾਹੁਲ ਗਾਂਧੀ ਠੀਕ ਆ ਬੋਲਿਆ, ਕਈ ਵਾਰੀ ਨਾ ਬੰਦੇ ਕੋਲੇ ਵਾਜਬ ਦਲੀਲ ਤੇ ਸਹੀ ਉਦਾਹਰਨ ਨਹੀਂ ਹੁੰਦੀ।
ਹੂੰ
ਗੱਲ ਉਹ ਕੁਝ ਕਹਿ ਰਿਹਾ ਹੁੰਦਾ ਪਰ ਉਹਦੇ ਕੋਲੋਂ ਸ਼ਬਦ ਨਹੀਂ ਹੁੰਦੇ ਕਹਿਣ ਨੂੰ।
ਹੂੰ
ਉਹਨੇ ਜੋ ਕਿਹਾ ਵੀ ਪੱਗ ਬੰਨਣ ਤੇ ਤੇ ਕੜਾ ਪਹਿਨਣ ਤੇ ਮਨਾਹੀ ਹੈ, ਉਹ ਦਰਅਸਲ ਦੇ ਵਿੱਚ ਸਾਡੀ ਪਛਾਣ ਨੂੰ ਖਤਮ ਕੀਤਾ ਜਾ ਰਿਹਾ ਆ ਸਾਰਾ ਕੁਝ ਜਿਹੜਾ ਵਾਪਰ ਰਿਹਾ। ਉਹ ਜੇ ਇਹ ਗੱਲ ਕਹਿੰਦਾ ਰਾਹੁਲ ਗਾਂਧੀ ਵੀ ਸਿੱਖਾਂ ਦੀ ਜਾਂ ਘੱਟ ਗਿਣਤੀਆਂ ਦੀ ਉਹਨੇ ਗੱਲ ਕੀਤੀ ਹੈ, ਘੱਟ ਗਿਣਤੀਆਂ ਤੋਂ ਸਿੱਖਾਂ ਦੀ ਗੱਲ ਕੀਤੀ ਹੈ ਵੀ ਸਿੱਖਾਂ ਨਾਲ ਪੰਜਾਬ ਦੇ ਵਿੱਚ ਆਹ ਵਾਪਰ ਰਿਹਾ,
ਸ਼ਾਇਦ ਉੱਥੇ ਕੋਈ ਸਿੱਖ ਬੈਠਾ ਸੀ, ਉਹਦੇ ਨਾਲ ਉਹਦੇ ਨਾਲ ਟਾਕਿੰਗ ਕਰਦੇ ਉਹਨੇ ਗੱਲ ਕੀਤੀ ਹੈ ਵੀ ਤੁਹਾਨੂੰ ਐਦਾਂ ਹੋ ਰਿਹਾ।
ਹਾਂ ਉਹਨੇ ਆਹ ਗੱਲ ਕੀਤੀ ਹੈ ਨਾ।
ਹਾਂ।
ਤੇ ਯਾਰ ਤੁਸੀਂ ਦੱਸੋ ਨਾ ਮੈਨੂੰ ਵੀ ਸਿੱਖਾਂ ਦੀ ਜਿਹੜੀ ਮਰਜ਼ੀ ਗੱਲ ਤੇ ਇਹ ਆ ਜਾਣਾ, ਸਾਡੇ ਬੰਦੇ ਅੰਦਰ ਬੰਦ ਨੇ, ਸਜ਼ਾਵਾਂ ਪੂਰੀਆਂ ਕਰ ਲਈਆਂ, ਕਿਉਂ ਨਹੀਂ ਛੱਡੇ ਜਾ ਰਹੇ? ਮਾੜੀ ਮਾੜੀ ਗੱਲ ਦੇ ਉੱਤੇ ਸਾਡੇ ਤੇ ਯੂਏਪੀਏ ਲੱਗ ਜਾਣਾ, ਸਾਡੇ ਤੇ ਐਨਐਸਏ ਲੱਗ ਜਾਣੀ, ਤੇ ਇੱਥੇ ਜਿਹੜੇ ਬਲਾਤਕਾਰੀ ਨੇ ਪੰਜ ਪੰਜ ਸੱਤ ਸੱਤ ਸਾਲ ਦੀਆਂ ਬੱਚੀਆਂ ਦੇ, ਬਿਲਕਿਸ ਬਾਨੋ ਵਰਗਿਆਂ ਦੇ ਪਰਿਵਾਰ ਦੇ ਕਾਤਲ ਨੇ, ਉਹਨਾਂ ਦੇ ਬਲਾਤਕਾਰੀ ਨੇ, ਉਹ ਬੰਦੇ ਬਰੀ ਹੋ ਜਾਂਦੇ ਨੇ। ਸਾਡਾ ਬੰਦਾ ਮਾੜੀ ਜੀ ਗੱਲ ਕਹਿ ਦੇ, ਸਾਡਾ ਤਾਂ ਫੁੱਲ ਮਾਰਿਆ ਵੀ ਇਹ ਬੰਬ ਬਣਾ ਦਿੰਦੇ ਨੇ, ਤੇ ਅਗਲੇ ਅਗਲੇ ਕਤਲੇਆਮ ਵੀ ਕਰ ਰਹੇ ਨੇ, ਬੰਬ ਵੀ ਚਲਾ ਰਹੇ ਨੇ, ਉਹ ਬਰੀ ਹੁੰਦੇ ਨੇ।
ਹੂੰ ਆ ਚੱਲਿਆ ਹੀ ਸੀਗਾ ਇੱਥੇ ਮੌੜ ਤੋਂ ਬੰਬ ਧਮਾਕਾ ਹੋਇਆ ਤੇ ਉਹਨੂੰ ਪੈਰੋਲ ਤੇ ਕੱਢਦੇ ਰਹੇ ਹੁਣ ਤੱਕ।
ਦੇਖੋ ਮੌੜ ਬੰਬ ਧਮਾਕਾ ਹੁੰਦਾ, ਅੱਜ ਤੱਕ ਕਿੰਨੀਆਂ ਸਰਕਾਰਾਂ ਬਦਲ ਗਈਆਂ,
ਹੂੰ
ਕੋਈ ਜਾਂਚ ਹੋਈ, ਕੋਈ ਪੜਤਾਲ ਹੋਈ? ਭਗਵੰਤ ਵੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਜਾਂਚ ਕਰਾਉਂਗਾ, ਮੈਂ ਪੜਤਾਲ ਕਰਾਉਂਗਾ, ਕੀ ਨਿਕਲਿਆ ਚੋਂ? ਕੁਛ ਵੀ ਨਹੀਂ। ਜਾਂਚ ਉੱਥੇ ਜਾ ਕੇ ਖੜ ਜਾਂਦੀ ਹੈ, ਉਦੋਂ ਗਾਹਾਂ ਨਹੀਂ ਵੱਧਦੀ।
ਹੂੰ
ਮੈਂ ਜਗਮੀਤ ਉਹਨਾਂ ਘਰਾਂ 'ਚ ਬੈਠ ਕੇ ਆਇਆ, ਉਹਨਾਂ ਦੇ ਪਰਿਵਾਰਾਂ ਦੇ ਜਵਾਕ ਮਰੇ ਆ ਵਿਚਾਰੇ, ਉਹਨਾਂ ਦਾ ਦੁੱਖ ਸੁਣ ਕੇ ਨਾ ਬੰਦੇ ਦਾ ਦਿਲ ਕੰਬ ਜਾਂਦਾ ਯਾਰ। ਉਹ ਕਹਿੰਦੇ ਵੀ ਸਾਡੇ ਹੱਥਾਂ ਦੇ ਵਿੱਚ ਐ ਹੱਥਾਂ ਸਾਡੇ ਜਵਾਕ ਚੱਕੇ ਹੋਏ ਗੋਦੀਆਂ 'ਚ ਐ ਪਿਘਲ ਗਏ ਜਿਵੇਂ ਮੋਮਬੱਤੀ ਪਿਘਲਦੀ ਹੈ। ਪਤਾ ਨਹੀਂ ਕਿਹੋ ਜਿਹਾ ਕੈਮੀਕਲ ਸੀ ਉਸ ਜਿਹੜਾ ਬੰਬ ਚਲਾਇਆ ਗਿਆ ਸੀ, ਐ ਐ ਮਤਲਬ ਕਿ ਉਹਨੇ ਹੱਡ ਤੇ ਐ ਮਾਸ ਪਿਘਲਾਤਾ ਸੀ।
ਜਿਵੇਂ ਸੇਕ ਕੋਲੇ ਮੋਮਬੱਤੀ ਪਿਘਲਦੀ ਆ।
ਹਾਂ, ਐਡੀ ਵੱਡੀ ਘਟਨਾ ਤੇ ਤੁਸੀਂ ਦੇਖੋ ਚੁੱਪ ਨੇ ਸਾਰੇ। ਤੇ ਜਾਣੇ ਇਹ ਤੋਂ ਇਲਾਵਾ ਵੀ ਕਿੰਨੀਆਂ ਗੱਲਾਂ ਨੇ ਜਿਹੜੀਆਂ ਸਾਡੇ ਅੱਜ ਅੱਜ ਖਾਸ ਤੌਰ ਤੇ ਪੰਜਾਬ ਨਾਲ ਵਾਪਰ ਰਹੀਆਂ ਨੇ। ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਹੈ, ਪੰਜਾਬ ਦੀ ਬੋਲੀ ਦੇ ਉੱਤੇ ਹਮਲਾ ਹੋ ਰਿਹਾ, ਪੰਜਾਬ ਦੇ ਪਾਣੀਆਂ ਤੇ ਹਮਲੇ ਹੋ ਰਹੇ ਨੇ। ਕਿੱਥੇ ਕਿੱਥੇ ਅਸੀਂ ਗੱਲ ਕਰੀਏ, ਕਿਹੜਾ ਸਾਡਾ ਪੰਜਾਬ ਦੇ ਸਰੀਰ ਦਾ ਅੰਗ ਸਹੀ ਆ? ਚਾਰ ਚੁਫੇਰੋਂ ਸਾਨੂੰ ਵੱਢਿਆ ਪਿਆ, ਟੁੱਕਿਆ ਪਿਆ ਯਾਰ, ਛਿੱਲਿਆ ਪਿਆ।
ਹੂੰ
ਤੇ ਹਲੇ ਇਹ ਕਹਿੰਦੇ ਰਾਹੁਲ ਗਾਂਧੀ ਰਾਜਨੀਤੀ ਕਰਦਾ, ਐ ਕਰਦਾ। ਮੈਂ ਕਹਿੰਦਾ ਯਾਰ ਉਹਦਾ ਉਹਦਾ ਮੈਂ ਕਹਿੰਦਾ ਉਹ ਉਹ ਪਰਿਵਾਰ ਨੇ ਸਾਡਾ ਇੰਨਾ ਘਾਣ ਕੀਤਾ, ਉਹਨੇ ਫੇਰ ਵੀ ਸਾਡੇ ਹੱਕ 'ਚ ਹਰਾ ਨਾਰਾ ਮਾਰਿਆ। ਕਿੱਥੇ ਸਾਡੇ ਬੰਦਿਆਂ ਨੂੰ ਉੱਠ ਕੇ ਚਾਹੀਦਾ ਸੀ ਵੀ ਨਹੀਂ ਯਾਰ।
ਆਮ ਗੱਲ ਹੀ ਆ, ਸਾਡੇ ਬੰਦੇ ਉਹ ਇੰਦਰਾ ਪਾਪਣ ਕਹਿੰਦੇ ਆ ਤੇ ਰਾਹੁਲ ਗਾਂਧੀ ਦੀ ਤਾਰੀਫ ਵੀ ਕਰ ਰਹੇ ਆ। ਜੇ ਸਹੀ ਹੈ ਤੇ ਸਹੀ ਕਵਾਂਗੇ, ਜੇ ਗਲਤ ਹੈ ਤੇ ਗਲਤ ਕਵਾਂਗੇ।
ਹਾਂ ਦੇਖੋ, ਜੋ ਇੰਦਰਾ ਨੇ ਕੀਤਾ ਉਹ ਕਦੇ ਮਾਫ ਯੋਗ ਮਾਫੀ ਯੋਗ ਨਹੀਂ।
ਹਾਂ, ਪਾਪਣ ਹੀ ਕਹਿੰਦੇ ਉਹਨੂੰ, ਬਿਲਕੁਲ ਉਹਨੇ ਪਾਪ ਕੀਤੇ ਆ।
ਹਾਂ, ਪਰ ਜੋ ਅੱਜ ਉਹ ਉਹਦੇ ਪੋਤੇ ਨੇ ਗਾਂਹ ਕੀਤਾ ਆ ਕੇ, ਮਤਲਬ ਕਿ ਉਹ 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 ਘੱਟੋ ਘੱਟ ਸਾਨੂੰ ਇਸ ਗੱਲ ਦੇ ਉੱਤੇ ਅੱਜ ਜਿਹੜੇ ਇਹਨਾਂ ਨਾਲ
ਉਹਨੇ ਅਹਿਸਾਸ ਤਾਂ ਕਰਾਇਆ ਸਿੱਖਾਂ ਨੂੰ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ, ਕਮ ਸੇ ਕਮ ਕੁਛ ਤਾਂ ਬੋਲਣਗੇ। ਪਰ ਬਹੁਤ ਸਾਰੇ ਅੱਜ ਵੀ ਦਿੱਲੀ ਵਾਲੇ ਮੈਂ ਦੇਖੇ।
ਅੱਛਾ, ਉਹਦੀ ਗੱਲ ਦਾ ਜਗਮੀਤ ਦਾ ਅਸਰ ਬਹੁਤ ਵੱਡਾ, ਉਸ ਬੰਦੇ ਦੀ ਗੱਲ ਦਾ ਬੋਲਿਆ ਅਸਰ ਬਹੁਤ ਆ।
ਹਾਂ, ਬਿਲਕੁਲ ਬਿਲਕੁਲ।
ਦੁਨੀਆ ਭਰ ਦੇ ਮੁਲਕ ਨੋਟਸ ਲੈਂਦੇ ਨੇ ਗੱਲਾਂ ਦਾ, ਜਦੋਂ ਕੋਈ ਬੰਦਾ ਬੋਲਦਾ ਇਸ ਤਰ੍ਹਾਂ ਦਾ ਵੱਡਾ ਚਿਹਰਾ ਬੋਲਦਾ। ਉਹ ਇਸੇ ਕਰਕੇ ਦੂਜਿਆਂ ਨੂੰ ਸੱਤੇ ਕੱਪੜੀ ਅੱਗ ਲੱਗੀ ਪਈ ਆ ਵੀ ਰਾਹ ਕੀ ਹੋ ਗਿਆ, ਕੀ ਬੋਲਤਾ ਇਹਨਾਂ ਨੇ। ਆ ਇੱਥੋਂ ਬੰਦੇ ਖੜੇ ਕਰਕੇ ਆਪਦੇ ਅਯਾਲੜ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਉਹ ਉੱਥੇ ਉਹਦੇ ਖਿਲਾਫ ਐਫ I R ਦਰਜ ਕਰਾਈ ਜਾਂਦੇ ਆ, ਉਹਦੇ ਖਿਲਾਫ ਬਿਆਨ ਦਾਗੀ ਜਾਂਦੇ ਆ। ਤੁਸੀਂ ਆਓ ਕਿਤੇ, ਜੇ ਤੁਹਾਨੂੰ ਨਹੀਂ ਲੱਗਦਾ, ਤੁਸੀਂ ਕਹਿੰਦੇ ਹੋ ਜਿਹੜਾ ਬੰਦਾ ਜਗਮੀਤ ਇਹ ਗੱਲ ਕਹਿੰਦਾ ਵੀ ਸਿੱਖਾਂ ਨਾਲ ਧੱਕਾ ਨਹੀਂ ਹੋਇਆ ਸੰਤਾਲੀ ਤੋਂ ਲੈ ਕੇ ਜਾਂ ਪੰਜਾਬ ਨਾਲ ਧੱਕਾ ਨਹੀਂ ਹੋਇਆ ਸੰਤਾਲੀ ਤੋਂ ਲੈ ਕੇ, ਬੈਠੇ ਸਾਡੇ ਬਰਾਬਰ ਅਸੀਂ ਗੱਲ ਕਰਾਂਗੇ। ਆਓ ਅਸੀਂ ਚੈਲੰਜ ਕਰਦੇ ਹਾਂ, ਤੁਸੀਂ ਨਾਲ ਧੱਕਾ ਨਹੀਂ ਕਿਤੇ ਹੋਇਆ, ਇਹ ਸਾਨੂੰ ਇਨਸਾਫ ਮਿਲਿਆ। ਮੈਂ ਕਹਿੰਦਾ ਕਿਤੇ ਰੱਤੀ ਭਰ ਵੀ ਇਨਸਾਫ ਨਹੀਂ ਮਿਲਿਆ ਸਿੱਖਾਂ ਨੂੰ। ਆ ਇੱਥੇ ਸੱਜਣ ਕੁਮਾਰ ਵਰਗੇ ਬਰੀ ਹੋ ਜਾਂਦੇ ਨੇ, ਚਾਲੀ ਚਾਲੀ ਸਾਲ ਯਾਰ ਤੁਰਿਆ ਫਿਰਦਾ, ਕਿਹੜੇ ਚਾਲੀ ਸਾਲ ਕੇਸ ਚ ਰਹਿੰਦਾ ਕੀ ਹੈ, ਕਿੰਨੇ ਗਵਾਹ ਮਰ ਗਏ ਹੋਣੇ ਆ
ਆ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਉਣ ਵਾਲੇ ਪੁਲਿਸ ਵਾਲੇ ਅੱਜ ਉਹਨਾਂ ਨੂੰ ਉਮਰ ਕੈਦ ਜਾਂ ਕੁਝ ਹੋ ਰਿਹਾ। ਚੱਲ ਚੱਲ ਸਾਲ ਉਮਰ ਹਾਂ, ਕਈ ਤੇ ਮਰ ਗਏ ਜਿਨ੍ਹਾਂ ਚੱਲ ਚੱਲ ਐਸ਼ ਪ੍ਰਸਤੀ ਦੀ ਜ਼ਿੰਦਗੀ ਜੀ ਕੇ ਤਨਖਾਹਾਂ ਲੈ ਲਈਆਂ, ਉਹਦੇ ਲੈ ਲਏ।
ਮਰਨ ਤੋਂ ਬਾਅਦ, ਕਈ ਤਾਂ ਮਰ ਗਏ ਉਹਨਾਂ ਚੋਂ। ਹਾਂ ਹਾਂ ਯਾਰ ਚੱਕ ਚੱਕ ਕੇ ਘਰਾਂ ਚੋਂ ਜਵਾਕ ਮਾਰਤੇ ਤੁਸੀਂ, ਫੁੱਲ ਭਰ ਜਵਾਕ। ਮੈਂ ਇੱਥੇ ਅਹ ਬਰਨਾਲੇ ਜੇਲ੍ਹ 'ਚ ਹੁੰਦਾ ਸੀਗਾ, ਇੱਥੇ ਇੱਕ ਡੀਐਸਪੀ ਹੁੰਦਾ ਸੀਗਾ ਸਤਨਾਮ ਸਿੰਘ ਤੇ ਜਸਪਾਲ ਸਿੰਘ, ਇਹ ਸ਼ਹੀਦ ਭਾਈ ਜਸਵੰਤ ਸਿੰਘ ਖਰੜਾ ਕੇਸ 'ਚ ਹੁੰਦੇ ਸੀਗੇ,
ਅੱਛਾ ਅੱਛਾ, ਜੇਲ੍ਹ ਚ ਸੀ ਉਹ ਵੀ।
ਜੇਲ੍ਹ ਸੀਗੇ, ਉਹਨਾਂ ਨੂੰ ਸਜ਼ਾ ਹੋਈ ਵੀ ਸੀ। ਇੱਥੇ ਗੱਲ ਚੱਲੀ ਤੇ ਉੱਥੇ ਉਹ ਨਾ ਸੁਪਰਡੈਂਟ ਕੋਲੇ ਕਦੇ ਬੈਠਾ ਗੱਲ ਸੁਣਾ ਰਿਹਾ ਸੀ ਉਹਨਾਂ ਚੋਂ ਇੱਕ ਬੰਦਾ, ਤੇ ਮੇਰੀ ਵੀ ਮੁਲਾਕਾਤ ਆਈ ਵੀ ਸੀ, ਡਿਊਟੀ 'ਚ ਬੈਠੇ ਸੀ ਅਸੀਂ। ਉਹ ਕਹਿੰਦਾ ਵੀ ਇਸ ਤਰ੍ਹਾਂ ਦੀ ਕੋਈ ਖਾੜਕੂ ਪਰਿਵਾਰ ਦਾ ਕਿਸੇ ਦਾ ਐਨਕਾਊਂਟਰ ਇਹਨਾਂ ਨੇ ਕੀਤਾ ਸੀ, ਮੁਕਾਬਲਾ ਬਣਾਇਆ ਸੀ ਝੂਠਾ। ਉਹ ਆਪਦੀ ਜ਼ਬਾਨੀ ਦੱਸ ਰਿਹਾ ਸੀ, ਕਹਿੰਦਾ ਉਸ ਵੇਲੇ ਅਸੀਂ ਇੱਕ ਉਹਨਾਂ ਦਾ ਸਾਲ ਸਵਾ ਸਾਲ ਦਾ ਜਵਾਕ ਵੀ ਧੌਣ ਮਰੋੜ ਕੇ ਮਾਰਤਾ ਸੀ। ਆ ਆ ਤਾਂ ਕੁਛ ਵੀ ਨਹੀਂ। ਮੈਂ ਕਿਹਾ ਰੌਂਗਟੇ ਖੜੇ ਹੋ ਜਾਂਦਾ ਯਾਰ ਬੰਦੇ ਦਾ।
ਸੁਣਨ ਵਾਲੇ ਦੇ ਹੋ ਜਾਂਦੇ, ਜਿੰਨਾ ਕੀਤਾ ਉਹਨਾਂ ਕੁਝ ਵੀ ਨਹੀਂ ਹੋਇਆ।
ਹਾਂ, ਕਿੱਡੀ ਦਰਿੰਦਗੀ ਰਹੀ ਹੋਣੀ ਉਹਨਾਂ ਬੰਦਿਆਂ 'ਚ ਯਾਰ, ਪਰਿਵਾਰਾਂ ਦੇ ਪਰਿਵਾਰ, ਜਵਾਕਾਂ ਦੇ ਜਵਾ ਜਵਾਕ ਦਾ ਕੀ ਕਸੂਰ ਹੈ?
ਹੂੰ
ਡੇਢ ਸਾਲ ਸਵਾ ਸਾਲ ਦੇ ਬੱਚੇ ਨੂੰ ਕੀ ਪਤਾ ਕੀ ਕਹਾਣ ਹੋਇਆ ਸਾਡੇ ਨਾਲ ਯਾਰ। ਮੈਂ ਕਹਿੰਦਾ ਮੈਂ ਕਹਿੰਦਾ ਜਦੋਂ ਮੈਂ ਨਾ ਕਈ ਵਾਰੀ ਕਿਸੇ ਪਰਿਵਾਰ ਦੀ ਕਿਸੇ ਬੱਚੇ ਹੋਏ ਉਹਨਾਂ ਦੇ ਵਿੱਚੋਂ ਕਿਸੇ ਕੋਈ ਬੀਬੀ ਬਚੀ ਆ, ਕੋਈ ਬਜ਼ੁਰਗ ਬਚਿਆ, ਉਹਦੀ ਕਈ ਵਾਰੀ Interview ਸੁਣਦੇ ਆ ਤੇ ਬੰਦੇ ਦਾ ਯਾਰ ਸਾਰੀ ਰਾਤ ਮਨ ਹੀ ਨਹੀਂ ਬੰਦੇ ਦਾ ਲੱਗਦਾ ਯਾਰ, ਐ ਮਤਲਬ ਕਿ ਇੰਨਾ ਮਨ ਖਰਾਬ ਹੁੰਦਾ ਵੀ ਯਾਰ ਇੰਨਾ ਇੰਨਾ ਸਾਡੇ ਕੌਮ ਨੇ ਯਾਰ ਦੁੱਖ ਝੱਲਿਆ, ਸੰਤਾਪ ਹੰਢਾਇਆ ਇੱਥੇ।
ਉਹਨੂੰ ਪਤਾ ਹੀ ਨਹੀਂ ਮੈਂ ਧਰਮ ਕਿਹੜੇ ਚ ਜੰਮਿਆ, ਮੈਂ ਘਰ ਕਿਹੜੇ ਚ। ਹੂੰ
ਤੇ ਇਸ ਜਿਹੜੇ ਮੁਲਕ ਦੀ ਖਾਤਰ ਸਭ ਤੋਂ ਵੱਧ ਕੁਰਬਾਨੀਆਂ ਕੌਮ ਨੇ ਦਿੱਤੀਆਂ ਹੁਣ ਉਹਦੇ ਨਾਲ ਆਹ ਕੀਤਾ ਯਾਰ ਇੱਥੇ, ਇਹ ਕਹਿੰਦੇ ਧੱਕਾ ਨਹੀਂ ਹੋਇਆ ਯਾਰ।
ਹੋਰ ਧੱਕਾ ਕਿਹਨੂੰ ਕਹਿੰਦੇ ਆ?
ਉਹ ਰੌਲਾ ਤਾਂ ਉਹੀ ਹੈ ਨਾ, ਅਸਲ ਦੇ ਵਿੱਚ ਗੱਲ ਜਗਮੀਤ ਸਿੰਘ ਇੱਥੇ ਆ ਕੇ ਮੁੱਕ ਜਾਂਦੀ ਆ।
ਹਾਂ।
ਸਾਡੇ ਲੋਕਾਂ ਦੇ ਹਾਲਾਤ ਉਹ ਗਏ ਉਹ ਹੋਏ ਖੜੇ ਵੀ ਦੋ ਪਈਆਂ ਵਿਛੜ ਗਈਆਂ ਸਦਕੇ ਮੇਰੀ ਢੂਹੀ ਦੇ, ਅਸੀਂ ਛਿੱਤਰ ਖਾ ਕੇ ਭੁੱਲਣ ਵਾਲੇ ਲੋਕ ਬਣੇ ਬੈਠੇ। ਕੌਮਾਂ ਤਾਂ ਮੈਂ ਹਮੇਸ਼ਾ ਗੱਲ ਕਰਾਂ ਵੀ ਆਪਣੇ ਤੇ ਦਿੱਤੇ ਹੋਏ ਜ਼ਖਮਾਂ ਨੂੰ ਸਦੀਆਂ ਤੱਕ ਨਹੀਂ ਭੁੱਲਦੀਆਂ, ਸਦੀਆਂ ਤੱਕ ਵੀ ਉਹਨਾਂ ਦੇ ਜ਼ਖਮ ਜਿਹੜੇ ਉਵੇਂ ਹਰੇ ਰਹਿੰਦੇ ਆ।
ਹੂੰ
ਸਾਡੇ ਤਾਂ ਯਾਰ ਮੈਂ ਤੁਸੀਂ ਦੇਖੋ ਦੋ ਵਾਰੀ ਕਾਂਗਰਸ ਸਰਕਾਰ ਬਣਾਤੀ, ਉਹ ਤੋਂ ਬਾਅਦ
ਇੱਕ ਤਾਂ ਉਹ ਇਕਾਨਵੇਂ ਬਾਨਵੇਂ ਚ ਉਦੋਂ ਹੀ ਬਣ ਗਈ,
ਉਹ ਚਲੋ ਉਦੋਂ ਉਦੋਂ ਤਾਂ ਚਲੋ ਬਣ ਗਏ, ਬਾਈਕਾਟ ਕਰਕੇ ਬਣ ਗਏ, ਫਿਰ ਦੋ ਚ ਬਣੇ, ਫਿਰ ਸਤਾਰਾਂ ਚ ਬਣੇ,
ਬਾਈਕਾਟ ਦੇ ਚੱਕਰ ਚ ਬਣ ਗਏ, ਦੋ ਚ ਬਣੇ, ਸਤਾਰਾਂ ਚ ਬਣੇ, ਤਿੰਨ ਵਾਰੀ ਬਣ ਗਏ।
ਜਣੇ ਤੁਸੀਂ ਹਾਲਾਤ ਦੇਖੋ। ਅਸੀਂ ਅੱਜ ਤਾਂ ਇਹੋ ਜਿਹੇ ਕੁਝ ਲੋਕ ਆ, ਸਾਨੂੰ ਨਿੱਜ ਪਿਆਰਾ ਹੋ ਗਿਆ, ਸਾਨੂੰ ਆਪਣੇ ਹਿੱਤ ਪਿਆਰੇ ਹੋ ਗਏ, ਸਾਨੂੰ ਕੋਈ ਲੋਭ ਲਾਲਚ ਪਿੱਛੇ, ਕਿਸੇ ਮਾੜੇ ਮੋਟੇ ਅਹੁਦਿਆਂ ਪਿੱਛੇ, ਕਿਸੇ ਸਰਪੰਚੀਆਂ ਮੈਂਬਰਾਂ ਪਿੱਛੇ, ਕਿਸੇ ਹੋਰ ਕੰਮਾਂ ਪਿੱਛੇ ਅੱਜ ਤਾਂ ਗੱਲ ਹੀ ਭੁੱਲ ਜਾਂਦੇ ਵੀ ਇਹਨਾਂ ਨੇ ਸਾਡਾ ਕੀ ਕੀਤਾ ਯਾਰ। ਇਸੇ ਗੱਲ ਨੂੰ ਪਤਾ ਵੀ ਇਹ ਬਾਹਲੇ ਸਮਾਂ ਯਾਦ ਰੱਖਣ ਵਾਲੇ ਲੋਕ ਨਹੀਂ ਹੈਗੇ, ਇਹਨਾਂ ਨੂੰ ਜੋ ਵੱਡੀ ਕੁੱਟੀ ਮਾਰੀ ਜਾਓ, ਮੌਕੇ ਤੇ ਆ ਕੇ ਬਰਿਆ ਲਓ, ਕੋਈ ਲਾਲਚ ਦੇ ਦਿਓ, ਇਹ ਚੁੱਪ ਕਰ ਜਾਂਦੇ।
ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਕਿੰਨਾ ਕੁ ਚਿਰ ਹੋਰ ਜੇਲ੍ਹ ਚ ਡੱਕ ਸਕਦੇ?
ਦੇਖੋ ਇਹ ਜੇ ਤਾਂ ਉਦੋਂ ਹੀ ਕਿਤੇ ਸਮਾਂ ਜਿਵੇਂ ਬਣ ਜਾਂਦਾ ਨਾ, ਕਿਤੇ ਲੋਕ ਇਕੱਠੇ ਹੋ ਜਾਂਦੇ, ਅਸੀਂ ਤਾਂ ਬਹੁਤ ਰੌਲਾ ਪਾਇਆ ਸੀ ਵੈਸੇ, ਉਹਦੀ ਲੋਕ ਸੜਕਾਂ ਤੇ ਨਿਕਲ ਆਉਂਦੇ ਤਾਂ ਅੱਜ ਅੰਮ੍ਰਿਤਪਾਲ ਅੰਦਰ ਨਾ ਹੁੰਦਾ।
ਹੂੰ
ਹੁਣ ਇਹਨਾਂ ਦੇ ਹੱਥ ਵਸ ਖੇਡ ਆ, ਐਨ ਚਾਹੇ ਹੋਰ ਗਾਹਾਂ ਨੂੰ ਕੋਈ। ਹੁਣ ਦੇਖੋ ਉਹੀ ਗੱਲ ਆ ਜਾਂਦੀ ਆ, ਗਾਹਾਂ ਇਨਸਾਫ ਜਿੱਥੋਂ ਅਸੀਂ ਮੰਗਣ ਜਾਂਦੇ ਹਾਂ ਉੱਥੇ ਵੀ ਕੌਣ ਬੈਠਾ?
ਕਹਿੰਦੇ ਸੀ ਐਮਪੀ ਜਿਤਾ ਦਿਆਂਗੇ, ਉਸ ਤੋਂ ਬਾਅਦ ਸੌਖਾ ਆ ਜਾਊਗਾ ਉਹ।
ਨਹੀਂ ਨਹੀਂ, ਇਹਨਾਂ ਦੇ ਹੱਥ 'ਚ ਖੇਡਾਂ ਨੇ ਇਹ ਤੋਂ ਇਹ ਇਹਨਾਂ ਕੋਲ ਸਾਰਾ ਤੰਤਰ, ਸਾਰਾ ਮਸ਼ੀਨਰੀ, ਸਾਰਾ ਸਰਕਾਰ ਦੇ ਕਾਨੂੰਨ ਰੱਖ ਲਓ ਜਾਂ ਜੁਡੀਸ਼ਰੀ ਜਿੰਨੀ ਰੱਖ ਲਓ, ਉਹ ਸਾਰਾ ਇਹਨਾਂ ਦੇ ਹੱਥ ਵਸ ਖੇਡ ਹੈ। ਜੋ ਇੱਥੇ ਕੋਈ ਇਹ ਥੋੜ੍ਹੀ ਵੀ ਇਹ ਕਾਨੂੰਨ ਕਹਿੰਦਾ ਜੀ, ਕਾਨੂੰਨ ਤਾਂ ਕਹਿੰਦਾ ਫਿਰ ਸਜ਼ਾ ਤਾਂ ਪੂਰੀ ਹੋ ਗਈ, ਸਾਡੇ ਚਾਲੀ ਚਾਲੀ ਸਾਲ ਅੰਦਰ ਬੈਠੇ ਬੰਦਿਆਂ ਦੀ ਛੱਡ ਦਿਓ, ਕਾਨੂੰਨ ਤਾਂ ਇਹ ਕਹਿੰਦਾ।
ਹੂੰ ਪਰ ਨਹੀਂ, ਇਹ ਮੰਨਦੇ ਨਹੀਂ,
ਜੇ ਰਾਜੀਵ ਗਾਂਧੀ ਦੇ ਕਾਤਲ
ਬਰੀ ਹੋ ਸਕਦੇ ਆ।
ਬਾਹਰ ਆ ਸਕਦੇ ਆ, ਸਾਡੇ ਬੰਦੇ ਕਿਉਂ ਨਹੀਂ? ਸਵਾਲ ਇਹ ਹੈ। ਸਾਡੇ ਲਈ ਕਾਨੂੰਨ ਹੋਰ ਹੈ, ਉਹਨਾਂ ਲਈ ਕਾਨੂੰਨ ਹੋਰ ਹੈ। ਸੋ ਇਸੇ ਲਈ ਇੱਥੇ ਕਾਨੂੰਨ ਨਾਲ ਦਾ ਕੋਈ ਚੀਜ਼ ਹੈ ਨਹੀਂ ਜਿਹਨੂੰ ਆਪਾਂ ਮੰਨਦੇ ਵੀ ਕਾਨੂੰਨ ਨਾਲ ਇਨਸਾਫ ਮਿਲ ਜੂਗਾ। ਬੰਦਾ ਜਦੋਂ ਕਿਸੇ ਸਟੇਟ ਦਾ ਸਤਾ ਹੋਇਆ ਅਖੀਰ ਉੱਥੋਂ ਤੱਕ ਜਾਂਦਾ ਵੀ ਯਾਰ ਮੈਨੂੰ ਕਿਸੇ ਅਦਾਲਤ ਤੋਂ ਕੋਈ ਇਨਸਾਫ ਮਿਲੂਗਾ, ਤੇ ਉੱਥੇ ਇਨਸਾਫ ਆਪਾਂ ਦੇਖ ਹੀ ਰਹੇ ਹਾਂ। ਮਾੜੀਆਂ ਮਾੜੀਆਂ ਗੱਲਾਂ ਪਿੱਛੇ ਕਿੰਨੇ ਕਿੰਨੇ ਚਿਰਾਂ ਤੋਂ ਬੰਦੇ, ਕਿੰਨੇ ਕਿੰਨੇ ਸਾਲਾਂ ਤੋਂ ਬੰਦੇ ਅੰਦਰ ਬੈਠੇ ਆ, ਤੇ ਇੱਥੇ ਵੱਡੇ ਵੱਡੇ ਕਾਂਡ ਕਰਕੇ ਬੰਦੇ ਸਾਧਵੀ ਵਰਗੀਆਂ ਬਲਾਸਟਾਂ ਚ ਆ ਕੇ ਵੀ ਕੁਛ ਕਰਕੇ ਐਮਪੀ ਬਣ ਕੇ ਤੇ ਬਾਹਰ ਆ ਜਾਂਦੀਆਂ ਨੇ, ਹਨਾ।
ਜੀ ਬਿਲਕੁਲ।
ਤੇ ਇਸ ਕਰਕੇ ਇਹ ਤਾਂ ਹੁਣ ਗੱਲ ਖੜੀ ਆ ਵੀ ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ,
ਹੂੰ
ਅਸੀਂ ਇਕੱਠੇ ਨਹੀਂ ਹੁੰਦੇ ਉਨਾ ਚਿਰ ਸਾਡਾ ਕੋਈ ਹੱਲ।
ਕੋਈ ਹੱਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।